ਜਲੰਧਰ ਨਕੋਦਰ ਰੇਲਵੇ ਸਟੇਸ਼ਨ ਦੇ ਉੱਤੇ ਕੋਲਕਾਤਾ ਤੋਂ ਅੰਮ੍ਰਿਤਸਰ ਜਾਣ ਵਾਲੀ ਟ੍ਰੇਨ 30 ਮਿੰਟ ਤੱਕ ਗਲਤ ਦਿਸ਼ਾ 'ਚ ਚੱਲਦੀ ਰਹੀ। ਨਿੱਜੀ ਚੈਨਲ ਵੱਲੋਂ ਇਸ ਖਬਰ ਨੂੰ ਪ੍ਰਸਾਰਿਤ ਕੀਤਾ ਗਿਆ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਨਕੋਦਰ ਜੰਕਸ਼ਨ ਦੇ ਉੱਤੇ ਡਰਾਈਵਰ ਨੂੰ ਹੋਸ਼ ਆਈ ਕਿ ਉਹ ਗਲਤ ਟਰੈਕ ਦੇ ਉੱਤੇ ਹੈ ਤੇ ਟਰੈਕ ਤੇ ਇੰਜਨ ਬਦਲ ਕੇ ਗੱਡੀ ਨੂੰ ਵਾਪਸ ਭੇਜ ਦਿੱਤਾ ਗਿਆ। ਜਦੋਂ ਇਸ ਮਾਮਲੇ ਦੇ ਉੱਤੇ ਫਿਰੋਜ਼ਪੁਰ ਮੰਡਲ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਖਬਰ ਨੂੰ ਝੂਠੀ ਦੱਸਿਆ। ਉਹਨਾਂ ਨੇ ਕਿਹਾ ਕਿ ਇਹ ਖਬਰ ਬਿਲਕੁਲ ਗਲਤ ਹੈ। ਫਿਰੋਜ਼ਪੁਰ ਮੰਡਲ ਨੇ X operation page DRM Firozpur NR ਦੇ ਉੱਤੇ ਸਪਸ਼ਟੀਕਰਨ ਦਿੰਦੇ ਹੋਏ ਕਿਹਾ ਕਿ ਚਹੇੜੂ ਜਲੰਧਰ ਨੂੰ ਜਾਣ ਵਾਲਾ ਟਰੈਕ ਰੱਖ ਰਖਾਵ ਦੇ ਲਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਗੱਡੀ ਨੂੰ ਨਕੋਦਰ ਰਾਹੀਂ ਡਾਇਵਰਟ ਕਰਕੇ ਭੇਜਿਆ ਗਿਆ। ਜਲੰਧਰ ਨਕੋਦਰ ਰੇਲਵੇ ਸਟੇਸ਼ਨ ਦੇ ਉੱਤੇ ਕੋਲਕਾਤਾ ਤੋਂ ਅੰਮ੍ਰਿਤਸਰ ਜਾਣ ਵਾਲੀ ਟ੍ਰੇਨ 30 ਮਿੰਟ ਤੱਕ ਗਲਤ ਦਿਸ਼ਾ 'ਚ ਚੱਲਦੀ ਰਹੀ। ਨਿੱਜੀ ਚੈਨਲ ਵੱਲੋਂ ਇਸ ਖਬਰ ਨੂੰ ਪ੍ਰਸਾਰਿਤ ਕੀਤਾ ਗਿਆ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਨਕੋਦਰ ਜੰਕਸ਼ਨ ਦੇ ਉੱਤੇ ਡਰਾਈਵਰ ਨੂੰ ਹੋਸ਼ ਆਈ ਕਿ ਉਹ ਗਲਤ ਟਰੈਕ ਦੇ ਉੱਤੇ ਹੈ ਤੇ ਟਰੈਕ ਤੇ ਇੰਜਨ ਬਦਲ ਕੇ ਗੱਡੀ ਨੂੰ ਵਾਪਸ ਭੇਜ ਦਿੱਤਾ ਗਿਆ। ਜਦੋਂ ਇਸ ਮਾਮਲੇ ਦੇ ਉੱਤੇ ਫਿਰੋਜ਼ਪੁਰ ਮੰਡਲ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਖਬਰ ਨੂੰ ਝੂਠੀ ਦੱਸਿਆ। ਉਹਨਾਂ ਨੇ ਕਿਹਾ ਕਿ ਇਹ ਖਬਰ ਬਿਲਕੁਲ ਗਲਤ ਹੈ। ਫਿਰੋਜ਼ਪੁਰ ਮੰਡਲ ਨੇ X operation page DRM Firozpur NR ਦੇ ਉੱਤੇ ਸਪਸ਼ਟੀਕਰਨ ਦਿੰਦੇ ਹੋਏ ਕਿਹਾ ਕਿ ਚਹੇੜੂ ਜਲੰਧਰ ਨੂੰ ਜਾਣ ਵਾਲਾ ਟਰੈਕ ਰੱਖ ਰਖਾਵ ਦੇ ਲਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਗੱਡੀ ਨੂੰ ਨਕੋਦਰ ਰਾਹੀਂ ਡਾਇਵਰਟ ਕਰਕੇ ਭੇਜਿਆ ਗਿਆ। ਜਲੰਧਰ ਨਕੋਦਰ ਰੇਲਵੇ ਸਟੇਸ਼ਨ ਦੇ ਉੱਤੇ ਕੋਲਕਾਤਾ ਤੋਂ ਅੰਮ੍ਰਿਤਸਰ ਜਾਣ ਵਾਲੀ ਟ੍ਰੇਨ 30 ਮਿੰਟ ਤੱਕ ਗਲਤ ਦਿਸ਼ਾ 'ਚ ਚੱਲਦੀ ਰਹੀ। ਨਿੱਜੀ ਚੈਨਲ ਵੱਲੋਂ ਇਸ ਖਬਰ ਨੂੰ ਪ੍ਰਸਾਰਿਤ ਕੀਤਾ ਗਿਆ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਨਕੋਦਰ ਜੰਕਸ਼ਨ ਦੇ ਉੱਤੇ ਡਰਾਈਵਰ ਨੂੰ ਹੋਸ਼ ਆਈ ਕਿ ਉਹ ਗਲਤ ਟਰੈਕ ਦੇ ਉੱਤੇ ਹੈ ਤੇ ਟਰੈਕ ਤੇ ਇੰਜਨ ਬਦਲ ਕੇ ਗੱਡੀ ਨੂੰ ਵਾਪਸ ਭੇਜ ਦਿੱਤਾ ਗਿਆ। ਜਦੋਂ ਇਸ ਮਾਮਲੇ ਦੇ ਉੱਤੇ ਫਿਰੋਜ਼ਪੁਰ ਮੰਡਲ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਖਬਰ ਨੂੰ ਝੂਠੀ ਦੱਸਿਆ। ਉਹਨਾਂ ਨੇ ਕਿਹਾ ਕਿ ਇਹ ਖਬਰ ਬਿਲਕੁਲ ਗਲਤ ਹੈ। ਫਿਰੋਜ਼ਪੁਰ ਮੰਡਲ ਨੇ X operation page DRM Firozpur NR ਦੇ ਉੱਤੇ ਸਪਸ਼ਟੀਕਰਨ ਦਿੰਦੇ ਹੋਏ ਕਿਹਾ ਕਿ ਚਹੇੜੂ ਜਲੰਧਰ ਨੂੰ ਜਾਣ ਵਾਲਾ ਟਰੈਕ ਰੱਖ ਰਖਾਵ ਦੇ ਲਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਗੱਡੀ ਨੂੰ ਨਕੋਦਰ ਰਾਹੀਂ ਡਾਇਵਰਟ ਕਰਕੇ ਭੇਜਿਆ ਗਿਆ। ਜਲੰਧਰ ਨਕੋਦਰ ਰੇਲਵੇ ਸਟੇਸ਼ਨ ਦੇ ਉੱਤੇ ਕੋਲਕਾਤਾ ਤੋਂ ਅੰਮ੍ਰਿਤਸਰ ਜਾਣ ਵਾਲੀ ਟ੍ਰੇਨ 30 ਮਿੰਟ ਤੱਕ ਗਲਤ ਦਿਸ਼ਾ 'ਚ ਚੱਲਦੀ ਰਹੀ। ਨਿੱਜੀ ਚੈਨਲ ਵੱਲੋਂ ਇਸ ਖਬਰ ਨੂੰ ਪ੍ਰਸਾਰਿਤ ਕੀਤਾ ਗਿਆ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਨਕੋਦਰ ਜੰਕਸ਼ਨ ਦੇ ਉੱਤੇ ਡਰਾਈਵਰ ਨੂੰ ਹੋਸ਼ ਆਈ ਕਿ ਉਹ ਗਲਤ ਟਰੈਕ ਦੇ ਉੱਤੇ ਹੈ ਤੇ ਟਰੈਕ ਤੇ ਇੰਜਨ ਬਦਲ ਕੇ ਗੱਡੀ ਨੂੰ ਵਾਪਸ ਭੇਜ ਦਿੱਤਾ ਗਿਆ। ਜਦੋਂ ਇਸ ਮਾਮਲੇ ਦੇ ਉੱਤੇ ਫਿਰੋਜ਼ਪੁਰ ਮੰਡਲ ਦੇ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਨੇ ਇਸ ਖਬਰ ਨੂੰ ਝੂਠੀ ਦੱਸਿਆ। ਉਹਨਾਂ ਨੇ ਕਿਹਾ ਕਿ ਇਹ ਖਬਰ ਬਿਲਕੁਲ ਗਲਤ ਹੈ। ਫਿਰੋਜ਼ਪੁਰ ਮੰਡਲ ਨੇ X operation page DRM Firozpur NR ਦੇ ਉੱਤੇ ਸਪਸ਼ਟੀਕਰਨ ਦਿੰਦੇ ਹੋਏ ਕਿਹਾ ਕਿ ਚਹੇੜੂ ਜਲੰਧਰ ਨੂੰ ਜਾਣ ਵਾਲਾ ਟਰੈਕ ਰੱਖ ਰਖਾਵ ਦੇ ਲਈ ਹੈ, ਜਿਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਗੱਡੀ ਨੂੰ ਨਕੋਦਰ ਰਾਹੀਂ ਡਾਇਵਰਟ ਕਰਕੇ ਭੇਜਿਆ ਗਿਆ।